ਕੋਮੀ ਵੋਟਰ ਦਿਵਸ ਮੌਕੇ ਸੂਬਾ ਪਧਰੀ ਸਮਾਗਮ ਮੁਹਾਲੀ ਦੀ ਇੱਕ ਨਿੱਜੀ ਯੂਨੀਵਰਸਿਟੀ ਵਿੱਚ ਕਰਵਾਇਆ ਗਿਆ ਜਿਸ ਦੀ ਪ੍ਰਧਾਨਗੀ ਪੰਜਾਬ ਦੀ ਨਵ ਨਿਯੁਕਤ ਮੁੱਖ ਚੋਣ ਅਧਿਕਾਰੀ ਅਨੰਦਤਾ ਮਿਤਰਾ ਨੇ ਕੀਤੀ ਮਿਤਰਾ ਨੇ ਇਸ ਦੌਰਾਨ ਵੋਟਰਾਂ ਨੂੰ ਆਪਣੀ ਵੋਟ ਪਾਉਣ ਅਤੇ ਹੋਣਾਂ ਨੂੰ ਅਜਿਹਾ ਕਰਨ ਲਈ ਪ੍ਰੇਰਿਤ ਕਰਨ ਦਾ ਸਦਾ ਵੀ ਦਿੱਤਾ ਇਹ ਹੈ ਲੋਕਤੰਤਰ ਦੇ ਪ੍ਰਤੀ ਉਹ ਨਾ ਕੇਵਲ ਵੋ ਇਲੈਕਸ਼ਨ ਮੈਕਨਰੀ ਦੀ ਨਾ ਕੇਵਲ ਪੋਲਿਟਿਕਲ ਪਾਰਟੀਆਂ ਦੀ ਬਲਕਿ ਹਰੇਕ ਨਾਗਰਿਕ ਦੀ ਹੈ ਹਰੇਕ ਸਿਟੀਜ਼ਨ ਦੀ ਹਰੇਕ ਵੋਟਰ ਦੀ ਔਰ ਮੈਂ ਇੱਥੇ ਇੱਥੇ ਤੱਕ ਵੀ ਕਹਾਂਗੀ ਕਿ ਜਿਹੜੇ ਨੌਨ ਵੋਟਰਸ ਹੈ ਜਿਹੜੇ 18 ਸਾਲ ਤੋਂ ਘੱਟ ਉਮਰ ਦੇ ਬੱਚੇ ਹੈ ਉਹਨਾਂ ਦੀ ਵੀ ਜ਼ਿੰਮੇਵਾਰੀ ਹੈ ਕਿ ਉਹ ਸਿੱਖਣ ਡੈਮੋਕ੍ਰੇਸੀ ਦੇ ਬਾਰੇ ਸਿੱਖਣ ਆਪਣੇ ਆਪ ਨੂੰ ਇੱਕ ਆਉਣ ਵਾਲੇ ਸਮੇਂ ਦੇ ਵਿੱਚ ਜ਼ਿੰਮੇਵਾਰ ਸਿਟੀਜ਼ਨ ਬਣਾਣ ਤੇ ਆਪਣੇ ਕੰਡ ਦੇ ਵਿੱਚ ਵੀ ਦੇਖਣ ਕਿ ਉਹਨਾਂ ਦੇ ਜਿਹੜੇ ਪੈਰੈਂਟ ਸਕੇ ਉਹ ਆਪਣੇ ਵੋਟ ਦਾ ਜਿਹੜਾ ਹੈਗਾ ਪ੍ਰਯੋਗ ਕਰ ਰਹੇ ਇਸ ਮੌਕੇ ਪਟਿਆਲਾ ਦੇ ਨੇਤਰਹੀਨ ਬੱਚਿਆਂ ਨੇ ਗੀਤ ਦੀ ਪੇਸ਼ਕਾਰੀ ਦੇ ਕੇ ਵੋਟ ਬਣਵਾਉਣ ਤੇ ਵੋਟ ਪਾਉਣ ਦਾ ਸੰਦੇਸ਼ ਦਿੱਤਾ ਅਤੇ ਹੋਰਨਾਂ ਵਿਦਿਆਰਥੀਆਂ ਨੇ ਰੰਗਾਰੰਗ ਵਣਗੀਆਂ ਪੇਸ਼ ਕੀਤੀਆਂ ਇਸ ਮੌਕੇ ਇੱਕ ਪ੍ਰਦਰਸ਼ਨੀ ਵੀ ਲਗਾਈ ਗਈ ਜਿਸ ਵਿੱਚ ਵੋਟ ਬਣਵਾਉਣ ਤੇ ਪਾਉਣ ਲਈ ਪ੍ਰੇਰਿਤ ਕੀਤਾ ਗਿਆ ਸਮਾਗਮ ਦੇ ਭਾਸ਼ਣ ਮੁਕਾਬਲੇ ਯੋਗ ਦਾ ਪ੍ਰਦਰਸ਼ਨ ਵੀ ਕੀਤਾ ਗਿਆ ਇਸ ਮੌਕੇ ਭਾਰਤੀ ਚੋਣ ਕਮਿਸ਼ਨਰ ਦਾ ਸੁਨੇਹਾ ਵੀ ਵਿਖਾਇਆ ਗਿਆ ਅਤੇ ਵੋਟ ਪ੍ਰਣ ਵੀ ਲਿਆ ਗਿਆ ਸਮਾਗਮ ਦੇ ਅੰਤ ਵਿੱਚ ਸੀਈਓ ਮਿਤਰਾ ਵੱਲੋਂ ਸੂਬੇ 'ਚ ਬੀਤੇ ਵਰੇ ਚੋਣ ਪ੍ਰਕਿਰਿਆ 'ਚ ਵਧੀਆ ਕਾਰਗੁਜ਼ਾਰੀ ਲਈ ਕੁਝ ਡਿਪਟੀ ਕਮਿਸ਼ਨਰਾਂ ਅਤੇ ਐਸਜੀਐਮਸ ਨੂੰ ਸਨਮਾਨਿਤ ਵੀ ਕੀਤਾ ਗਿਆ ਇਸ ਤੋਂ ਪਹਿਲਾਂ ਵੋਟ ਦਾ ਸੁਨੇਹਾ ਦੇਣ ਦੀ ਸੋਚ ਨਾਲ ਇੱਕ ਮੋਟਰਸਾਈਕਲ ਟ੍ਰੈਲੀ ਵੀ ਕੱਢੀ ਗਈ ਇਸ ਦੌਰਾਨ ਸਕੂਲੀ ਬੱਚਿਆਂ ਤੇ ਮੋਟਰਸਾਈਕਲ ਰੈਲੀ 'ਚ ਸ਼ਾਮਲ ਲੋਕਾਂ ਨੇ ਵੋਟਰ ਦਿਵਸ ਬਾਰੇ ਆਪਣੇ ਵਿਚਾਰ ਪ੍ਰਗਟ ਕਰਦਿਆਂ ਵੋਟ ਪਾਉਣ ਅਤੇ ਹੋਰਨਾਂ ਨੂੰ ਵੀ ਪ੍ਰੇਰਿਤ ਕਰਨ ਲਈ ਕਿਹਾ। ਉਹਨਾਂ ਨੇ ਕਿਹਾ ਕਿ ਅਸੀਂ ਆਪਣੀ ਮਰਜ਼ੀ ਦਾ ਉਮੀਦਵਾਰ ਚੁਣ ਸਕਦੇ ਹਾਂ। ਜਿਹੜੇ 18 ਸਾਲ ਤੋਂ ਉੱਪਰ ਹੁੰਦੇ ਨੇ ਉਹਨਾਂ ਨੂੰ ਵੋਟ ਦੇਣੀ ਚਾਹੀਦੀ ਹੈ। ਉਹਨਾਂ ਦਾ ਹੱਕ ਹੈ ਜੇ ਉਹ ਵੋਟ ਦੇ ਕੇ ਆਪਣੇ ਲਈ ਸਹੀ ਜਿਹੜਾ ਹੈਗਾ ਉਹ ਚੂਜ਼ ਕਰ ਸਕਦੇ ਨੇ ਆਪਣੇ ਲਈ। ਸਹੀ ਕਹਿੰਦੇ।